ਸੋਚਿਆ ਤੁਸੀਂ, ਕੀ ਤੁਹਾਡੇ ਮਾਈਂਡ 'ਚ ਆਇਆ, ਕਿਉਂਕਿ ਤੁਸੀਂ ਗੁਰੂ ਘਰ ਡਿਊਟੀ ਕਰ ਰਹੇ ਹੋ?
ਡਿਊਟੀ ਕਰਦੇ ਹਾਂ।
ਹਾਂਜੀ, ਤੇ ਕਿਵੇਂ ਆਇਆ ਵੀ ਮੈਂ ਇਹ ਕੰਮ ਸ਼ੁਰੂ ਕਰਨਾ?
ਹਾਂਜੀ, ਗੁਰੂ ਘਰਾਂ ਦੇ ਵਿੱਚ ਤੁਹਾਨੂੰ ਪਤਾ ਹੀ ਤਨਖਾਹਾਂ ਜੀ ਥੋੜ੍ਹੀਆਂ ਦਿੰਦੇ ਆ ਜੀ, ਇਸ ਕਰਕੇ ਜੀ ਮੈਂ ਸੋਚਿਆ ਜੀ ਸਾਈਡ ਤੇ ਆਪਦਾ ਬਿਜ਼ਨਸ ਕਰੀਏ।
ਸਿੰਘ ਆ ਲੰਡੇ ਪਿੰਡ ਤੋਂ, ਉਹਨਾਂ ਨੇ ਵੀ ਆਪਦਾ ਨਵਾਂ ਸੈਟਅਪ ਬਈ ਇੱਥੇ ਲਾਇਆ ਬਰਗਰਾਂ ਦਾ, ਕੁਲਚਿਆਂ ਦਾ। ਤੇ ਇਹ ਵੀ ਗ੍ਰੰਥੀ ਸਿੰਘ ਨੇ ਲੰਡੇ ਪਿੰਡ ਤੋਂ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਬਾਬਾ ਜੀ, ਠੀਕ ਠਾਕ ਹੋ?
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ।
ਲਓ ਜੀ, ਤੁਸੀਂ ਹੁਣ ਮੌਜੂਦਾ ਗ੍ਰੰਥੀ ਹੋ?
ਹਾਂਜੀ ਹਾਂਜੀ।
ਲੰਡੇ ਪਿੰਡ?
ਲੰਡੇ ਪਿੰਡ, ਹਾਂ।
ਤੇ ਨਾਲ ਇੱਧਰ ਆ ਜਾਂਦੇ। ਕਿੰਨੇ ਵਜੇ ਆ ਜਾਂਦੇ ਫਿਰ ਸਵੇਰੇ?
ਸਵੇਰੇ 11 ਕੁ ਵਜੇ ਆ ਜਾਂਦੇ ਆ ਜੀ।
11 ਵਜੇ ਆ ਜਾਂਦੇ ਆ?
ਹਾਂਜੀ।
ਸ਼ਾਮ ਤੱਕ ਹੁੰਦੇ ਹੋ?
ਹਾਂਜੀ, ਸ਼ਾਮ ਤੱਕ ਜੀ।
ਠੀਕ ਆ, ਤੇ ਕਿਵੇਂ ਆ, ਵਧੀਆ ਚੱਲੀ ਜਾਂਦਾ ਕੰਮ ਕਿ?
ਹਾਂਜੀ ਹਾਂਜੀ ਹਾਂਜੀ, ਚੜ੍ਹਦੀ ਕਲਾ ਹੀ ਕਰਦਾ।
ਚਲੋ ਜੀ, ਬਾਬਾ ਜੀ ਕਹਿੰਦੇ ਪੂਰੀ ਚੜ੍ਹਦੀ ਕਲਾ ਚ ਆ। ਤੇ ਨਾਲੇ ਗ੍ਰੰਥੀ ਸਿੰਘ ਦੀ ਡਿਊਟੀ ਕਰਦੇ ਨੇ ਤੇ ਨਾਲੇ ਆਪਦੀ ਇੱਧਰ ਕਿਰਤ ਮਿਹਨਤ ਕਰਦੇ ਨੇ। ਬਰਗਰ ਬਣਾਉਂਦੇ ਆ, ਕੀ ਕੀ ਬਣਾਉਂਦੇ ਆ ਆਪਾਂ?
ਹਾਂਜੀ, ਬਰਗਰ ਹੁੰਦੇ ਆ ਜੀ।
ਠੀਕ ਹੈ ਜੀ।
ਤੇ ਕੁਲਚੇ ਹੁੰਦੇ ਆ ਜੀ।
ਕੁਲਚੇ ਹੁੰਦੇ, ਕੁਲਚੇ ਤੇ ਬਰਗਰ ਹੁੰਦੇ ਆ।
ਹਾਂ, ਕੁਲਚੇ ਬਰਗਰ।
ਠੀਕ ਆ, ਵਧੀਆ ਦਿਹਾੜੀ ਬਣ ਜਾਂਦੀ ਆ?
ਹਾਂਜੀ ਹਾਂਜੀ।
ਲਓ ਜੀ, ਗ੍ਰੰਥੀ ਸਿੰਘ ਤੁਸੀਂ ਆਪ ਹੀ ਦੇਖ ਲਓ, ਜਿਹੜੀ ਮੈਂ ਪਹਿਲਾਂ ਗੱਲ ਕਰਕੇ ਹਟਿਆ ਤੇ ਵੀਰ ਨੇ ਵੀ ਆਪਦਾ ਕਿਰਤ ਦਾ ਕੰਮ ਸ਼ੁਰੂ ਕੀਤਾ ਤੇ ਵਧੀਆ ਕੰਮ ਆ, ਕਿਉਂਕਿ ਆਪਾਂ ਹੋਰ ਵੀ ਕਿਸੇ ਦੇ ਰੇਹੜੀਆਂ ਤੋਂ, ਭਈਆਂ ਤੋਂ ਖਾਵਾਂਗੇ ਤੇ ਆਪਣੇ ਗੁਰਸਿੱਖ ਬਈ ਇੱਥੇ ਸਮਾਲਸਰ ਦੇ ਵਿੱਚ ਬਰਗਰ ਕੁਲਚੇ ਬਣਾਉਂਦੇ ਨੇ। ਤੇ ਵੀਰ ਦੀ ਬਈ ਜਰੂਰ ਸਪੋਰਟ ਕਰੋ ਤੇ ਲੰਘਦੇ ਟੱਪਦੇ ਜਰੂਰ ਤੁਸੀਂ ਇੱਥੇ ਜੇ ਇੱਧਰ ਰਗੜਾ ਪੀਣ ਆਓ ਤੇ ਨਾਲ ਹੀ ਤੁਸੀਂ ਇੱਧਰ ਬਰਗਰ ਵੀ ਜਰੂਰ ਖਾ ਕੇ ਜਾਣਾ, ਕੁਲਚੇ ਵੀ ਖਾ ਕੇ ਜਾਣੇ, ਬੜੇ ਵਧੀਆ ਵੀਰ ਬਣਾਉਂਦਾ। ਤੇ ਗ੍ਰੰਥੀ ਸਿੰਘ ਦਾ ਸਤਿਕਾਰ ਕਰਿਆ ਕਰੋ ਤੇ ਜਰੂਰ ਦੱਬ ਕੇ ਸਪੋਰਟ ਕਰਨੀ ਆ। ਤੇ ਲੰਘਦੇ ਟੱਪਦੇ ਤੁਸੀਂ ਬਰਗਰ ਕੁਲਚੇ ਜਰੂਰ ਵੀਰ ਤੋਂ ਖਾ ਕੇ ਜਾਣੇ ਆ। ਤੇ ਇੱਕ ਵਾਰੀ ਤੁਹਾਨੂੰ ਦਿਖਾ ਦਿੰਦਾ ਕੁਆਲਿਟੀ ਵਾਈਜ਼ ਵੀ ਕੀ ਕੀ ਸਮਾਨ ਹੁੰਦਾ। ਦੇਖੋ ਜੀ, ਪੂਰਾ ਢੱਕ ਕੇ ਸਮਾਨ ਰੱਖਿਆ, ਆਹ ਦੇਖ ਲਓ ਤੁਸੀਂ, ਸਾਰਾ ਕੁਝ ਆਪਣੇ ਕੋਲ ਫਰੈਸ਼ ਹੁੰਦਾ।
ਹਾਂਜੀ, ਹਾਂਜੀ।
ਆਹ ਦੇਖ ਲਓ ਜੀ, ਟਿੱਕੀਆਂ ਵੀ ਪੂਰੀਆਂ ਫਰੈਸ਼ ਆ। ਤੇ ਘਰ ਤੋਂ ਬਣਾ ਕੇ ਲੈ ਕੇ ਆਉਂਦੇ ਆ?
ਹਾਂ, ਘਰ ਤੋਂ ਬਣਾ ਕੇ ਲੈ ਕੇ।
ਠੀਕ ਹੈ ਜੀ, ਆਹ ਤੁਸੀਂ ਦੇਖ ਸਕਦੇ ਹੋ ਪੂਰੀ ਸਫਾਈ ਹੈ ਵੀਰ ਕੋਲੇ ਤੇ ਵਧੀਆ ਬਰਗਰ ਕੁਲਚੇ ਬਣਾਉਂਦਾ। ਤੇ ਜਰੂਰ ਸਪੋਰਟ ਕਰਿਆ ਕਰੋ ਬਈ, ਲੰਘਦੇ ਟੱਪਦੇ ਜਰੂਰ ਵੀਰ ਤੋਂ ਤੁਸੀਂ ਕੁਲਚੇ ਬਰਗਰ ਇਧਰੋਂ ਖਾ ਕੇ ਜਾਣੇ ਆ। ਆਹ ਦੇਖ ਲਓ ਤੁਸੀਂ, ਪੂਰੀ ਸਫਾਈ ਦੇ ਨਾਲ ਵੀਰ ਬਣਾਉਂਦਾ ਤੇ ਇਧਰ ਬਰਗਰ ਬਣਾ ਰਿਹਾ ਤੇ ਮੈਂ ਤੁਹਾਨੂੰ ਦਿਖਾਉਣਾ। ਲਓ ਜੀ, ਟਿੱਕੀ ਵਾਲਾ ਬਰਗਰ ਲਾਉਣ ਲੱਗੇ ਆ ਵੀਰ। ਤੇ ਇਹਦੇ ਚ ਹੈਗੇ ਆ ਖੀਰੇ, ਸ਼ਿਮਲਾ ਮਿਰਚ, ਟਮਾਟਰ, ਬੰਦ ਗੋਭੀ ਤੇ ਗੰਢੇ ਤੇ ਨਾਲ ਹੈਗਾ ਪਨੀਰ। ਤੇ ਪੂਰਾ ਬਰਗਰ ਵਧੀਆ ਬਣਾਉਣਗੇ ਵੀਰ। ਚਲੋ ਜੀ, ਬਣਾਓ ਫਿਰ। ਸਪੋਰਟ ਕਰਿਆ ਕਰੋ ਜਿਹੜੇ ਬੰਦੇ ਮਿਹਨਤ ਕਰਦੇ ਆ ਤੇ ਆਪਣਾ ਕਰਕੇ ਖਾਂਦੇ ਆ, ਜਰੂਰ ਸਪੋਰਟ ਬਣਦੀ ਆ। ਲਓ ਜੀ, ਆਪਣੀ ਜਾਂਦੀ ਹੈ ਟਿੱਕੀ। ਲਓ ਜੀ, ਸਾਰੀਆਂ ਵੈਜੀਟੇਬਲ ਹੋਈ ਜਾਂਦੀਆਂ ਐਡ। ਲਓ ਜੀ, ਬਰਗਰ ਆਪਣਾ ਹੋ ਗਿਆ ਰੈਡੀ ਤੇ ਹੁਣ ਤੁਹਾਨੂੰ ਟੇਸਟ ਕਰਕੇ ਦੱਸਦੇ ਆ ਵੀ ਕਿੱਦਾਂ ਦਾ ਬਣਾਇਆ। ਲਓ ਜੀ, ਪੂਰਾ ਹੈਵੀ ਬਰਗਰ। ਕੀ ਪ੍ਰਾਈਸ ਆ ਬਰਗਰ ਦਾ?
30 ਰੁਪਏ ਜੀ।
30 ਰੁਪਏ ਬਰਗਰ।
ਹਾਂਜੀ।
ਲਓ ਜੀ, ਆਪਾਂ ਟੇਸਟ ਕਰਕੇ ਤੇ ਤੁਹਾਨੂੰ ਦੱਸਦੇ ਆ। ਤੇ ਵਧੀਆ ਬਰਗਰ ਦੇਖਣ ਨੂੰ ਵੀ ਤੁਸੀਂ ਦੇਖੋ, ਮੂੰਹ 'ਚ ਪਾਣੀ ਆ ਰਿਹਾ ਹੁਣ। ਤੇ ਜਰੂਰ ਸਪੋਰਟ ਕਰਿਓ ਤੇ ਜਰੂਰ ਤੁਸੀਂ ਬਰਗਰ ਖਾਣਾ। ਤੇ ਹਾਂ ਜੀ, ਬਰਗਰ ਬਾਬਾ ਜੀ ਨੇ ਬਣਾਇਆ ਪੂਰਾ ਘੈਂਟ ਤੇ ਮੈਂ ਕਹਿੰਦਾ ਸਵਾਦ ਆ ਗਿਆ। 30 ਰੁਪਏ ਦੇ ਵਿੱਚ ਐਡਾ ਵੱਡਾ ਬਰਗਰ ਤੇ ਪੂਰੀ ਵੈਜੀਟੇਬਲ ਪਾਈਆਂ ਸੀ, ਆਨੰਦ ਆ ਗਿਆ। ਤੇ ਜਰੂਰ ਇੱਕ ਵਾਰੀ ਆਇਆ ਜੋ, ਬਹੁਤ ਟੇਸਟੀ ਸੀ। ਬਾਬਾ ਜੀ, ਇਹ ਕੰਮ ਬਾਰੇ ਕਿੱਦਾਂ ਸੋਚਿਆ ਤੁਸੀਂ? ਕੀ ਤੁਹਾਡੇ ਮਾਈਂਡ 'ਚ ਆਇਆ? ਕਿਉਂਕਿ ਤੁਸੀਂ ਗੁਰੂ ਘਰ ਡਿਊਟੀ ਕਰ ਰਹੇ ਹੋ।
ਡਿਊਟੀ ਕਰਦੇ ਹਾਂ।
ਹਾਂਜੀ, ਤੇ ਕਿਵੇਂ ਆਇਆ ਵੀ ਮੈਂ ਇਹ ਕੰਮ ਸ਼ੁਰੂ ਕਰਨਾ?
ਹਾਂਜੀ, ਗੁਰੂ ਘਰਾਂ ਦੇ ਵਿੱਚ ਤੁਹਾਨੂੰ ਪਤਾ ਹੀ ਤਨਖਾਹਾਂ ਜੀ ਥੋੜੀਆਂ ਦਿੰਦੇ ਆ ਜੀ, ਇਸ ਕਰਕੇ ਜੀ ਮੈਂ ਸੋਚਿਆ ਜੀ ਸਾਈਡ ਤੇ ਆਪਦਾ ਹਾਂਜੀ, ਹਾਂਜੀ, ਨਾਲ ਆਪਣਾ ਕੰਮ ਕਰੀਏ।
ਠੀਕ ਆ, ਵੀ ਆਪਣਾ ਵੀ ਕੰਮ ਕਰੀਏ ਨਾਲ। ਕਿਉਂਕਿ ਗੁਰੂ ਘਰਾਂ 'ਚ ਹਰ ਇੱਕ ਥਾਂ ਤਨਖਾਹਾਂ ਬਹੁਤ ਘੱਟ ਆ।
ਹਾਂਜੀ, ਹਾਂਜੀ, ਬਹੁਤ ਘੱਟ ਆ ਜੀ।
ਠੀਕ ਆ, ਤੇ ਉਹਦੇ ਨਾਲ ਗੁਜ਼ਾਰਾ ਨਹੀਂ ਹੁੰਦਾ। ਕਿੰਨੇ ਬੱਚੇ ਆਪਣੇ?
ਮੇਰੇ ਦੋ ਕੁੜੀਆਂ ਜੀ।
ਦੋ ਗੁੱਡੀਆਂ?
ਹਾਂਜੀ।
ਠੀਕ ਆ, ਤੇ ਉਹਨਾਂ ਦੀ ਪੜ੍ਹਾਈ ਦਾ ਖਰਚਾ?
ਹਾਂਜੀ, ਹਾਂਜੀ, ਫਿਰ ਤਾਂ ਕਰਕੇ ਜੀ।
ਤਾਂ ਕਰਕੇ ਇਹ ਕੰਮ ਕੀਤਾ, ਹਨਾ?
ਜੀ, ਹਾਂਜੀ, ਹਾਂਜੀ। ਇੱਕ ਤਾਂ ਜੀ 5 ਸਾਲਾਂ ਦੀ ਹੈ ਜੀ।
ਠੀਕ ਆ।
ਇੱਕ ਛੋਟੀ ਹੈ 6 ਕੁ ਸਾਲਾਂ ਦੀ।
ਠੀਕ ਆ।
ਹਾਂਜੀ।
ਲਓ ਜੀ, ਜਰੂਰ ਬਾਬੇ ਕੋਲੇ ਵੀ ਆ ਕੇ ਤੁਸੀਂ ਜਰੂਰ ਕੁਲਚਾ, ਬਰਗਰ ਜਰੂਰ ਟਰਾਈ ਕਰਿਓ। ਤੇ ਬਾਬਾ ਜੀ ਨੇ ਨਵਾਂ ਕੰਮ ਚਲਾਇਆ। ਬਾਬਾ ਜੀ ਕਹਿੰਦੇ ਵੀ ਜਿਹੜੀ ਮੈਂ ਡਿਊਟੀ ਕਰਦਾ ਵੀ ਉੱਥੇ ਓਨੀ ਤਨਖਾਹ ਨਹੀਂ ਹੈਗੀ ਤੇ ਉਹਦੇ ਨਾਲ ਗੁਜ਼ਾਰਾ ਨਹੀਂ ਹੁੰਦਾ। ਤੇ ਇੱਕ ਤਾਂ ਜ਼ਰੂਰੀ ਇਹ ਬੇਨਤੀ ਹੈ ਵੀ ਗੁਰੂ ਘਰਾਂ ਦੇ ਵਿੱਚ ਜਿੰਨੇ ਵੀ ਡਿਊਟੀ ਕਰਦੇ ਆ ਗ੍ਰੰਥੀ ਸਿੰਘ, ਉਹਨਾਂ ਦੀ ਤਨਖਾਹ ਜ਼ਰੂਰ ਵਧਾਈ ਜਾਵੇ, ਕਿਉਂਕਿ ਜਿਹੜਾ 8-9 ਹਜ਼ਾਰ ਰੁਪਇਆ ਤਨਖਾਹ, ਉਹਦੇ ਨਾਲ ਗੁਜ਼ਾਰਾ ਨਹੀਂ ਹੁੰਦਾ ਬਾਬਾ ਜੀ ਕਹਿੰਦੇ। ਤੇ ਬਾਬਾ ਜੀ ਨੇ ਆਪਣਾ ਸੈਟਅਪ ਬਈ ਸ਼ੁਰੂ ਕੀਤਾ ਸਮਾਲਸਰ, ਇਧਰ ਨਾਲ ਹੀ ਬਾਬਾ ਜੀ ਦੇ। ਤੇ ਜਰੂਰ ਇੱਕ ਵਾਰੀ ਤੁਸੀਂ ਆ ਕੇ ਤੇ ਬਾਬਾ ਜੀ ਤੋਂ ਬਰਗਰ, ਕੁਲਚੇ ਜਰੂਰ ਖਾਇਆ ਜੋ। ਤੇ ਬਹੁਤ ਵਧੀਆ ਸਾਫ਼ ਸਫਾਈ ਨਾਲ ਬਣਾਉਂਦਾ। ਆਪਾਂ ਹੋਰ ਵੀ ਜਿਹੜੇ ਪਰਦੇਸੀ ਹੁੰਦੇ ਉਹਨਾਂ ਤੋਂ ਵੀ ਤਾਂ ਖਾਂਦੇ ਹੀ ਆ। ਜੇ ਆਪਾਂ ਇੱਥੇ ਲੰਘਦੇ ਰੋਡ ਤੇ ਬਾਬਾ ਜੀ ਦੀ ਜਰੂਰ ਸਪੋਰਟ ਕਰਿਆ ਜੋ ਤੇ ਜਰੂਰ ਬਾਬਾ ਜੀ ਤੋਂ ਬਰਗਰ ਤੁਸੀਂ ਜਰੂਰ ਖਾ ਕੇ ਜਾਣੇ ਆ। 30 ਰੁਪਏ ਦਾ ਬਰਗਰ ਆ। ਕੁਲਚਾ ਕਿੰਨੇ ਦਾ ਬਾਬਾ ਜੀ?
ਕੁਲਚਾ 20 ਰੁਪਏ ਦਾ।
20 ਰੁਪਏ ਦਾ। ਲਓ ਜੀ, 20 ਰੁਪਏ ਦਾ ਕੁਲਚਾ, 30 ਰੁਪਏ ਦਾ ਬਰਗਰ ਆ। ਜਿਹੜਾ 30 ਰੁਪਏ ਦਾ ਤੁਸੀਂ ਬਾਬਾ ਜੀ ਤੋਂ ਬਰਗਰ ਖਾਓਗੇ ਨਾ, ਉਹ ਤੁਹਾਨੂੰ KFC ਵਰਗਿਆਂ ਤੇ ਵੀ ਨਹੀਂ ਮਿਲਣੇ, ਜਿਹੜਾ ਬਾਬਾ 30 ਰੁਪਏ ਦੇ ਵਿੱਚ ਬਰਗਰ ਤੁਹਾਨੂੰ ਤਿਆਰ ਕਰਕੇ ਦੇਊਗਾ। ਜਰੂਰ ਸਪੋਰਟ ਕਰਨੀ ਹੈ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜਰੂਰ ਕਰਿਓ।